ਰਾਜਵੀਰ ਜਵੰਦੇ ਦਾ ਇੱਕ ਗੀਤ ਸੀ ਕਿ ਮਾਵਾਂ ਪੁੱਤਾਂ ਨੂੰ ਨਹੀਂ ਭੁੱਲਦੀਆਂ, ਉਹ ਗੱਲ ਵਾਕਿਆ ਸਹੀ ਸੀ। ਪਤੀ ਨੂੰ ਮਾਰਨ ਵਾਲੀ ਘਟਨਾ ਸੁੱਖ ਨਾਲੇ ਦੇ ਵਿੱਚ ਜਿਹੜੀ ਹੋਈ ਆ, ਭਾਵੇਂ ਮਾਂ ਗੁਰਵਿੰਦਰ ਸਿੰਘ ਦੀ ਕੈਨੇਡਾ ਦੇ ਵਿੱਚ ਸੀ ਉਸ ਸਮੇਂ, ਪਰ ਉਹਨੂੰ ਇਹ ਘਟਨਾ ਹੋਈ ਨੂੰ ਭਾਵੇਂ ਡੇਢ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਮਾਂ ਅੱਜ ਵੀ ਆਪਣੇ ਪੁੱਤ ਨੂੰ ਨਹੀਂ ਭੁੱਲ ਰਹੀ। ਤੇ ਸਭ ਤੋਂ ਵੱਡਾ ਜਿਹੜਾ ਪਛਤਾਵਾ ਉਸ ਨੂੰ, ਉਹ ਇਹ ਪਛਤਾਵਾ ਕਿ ਜੇਕਰ ਉਹ ਕੈਨੇਡਾ ਨਾ ਜਾਂਦੀ ਤੇ ਉਹਦਾ ਪੁੱਤਰ ਘਰ ਦੇ ਵਿੱਚ ਇਕੱਲਾ ਨਾ ਹੁੰਦਾ ਤੇ ਸ਼ਾਇਦ ਅੱਜ ਉਹ ਜਿਉਂਦਾ ਹੁੰਦਾ। ਪਰ ਉਹ ਭੋਲੀ ਮਾਂ ਨੂੰ ਕੌਣ ਸਮਝਾਵੇ ਕਿ ਇਸ ਡੈਣ ਨੇ ਧਾਰਿਆ ਹੀ ਇਹ ਹੋਇਆ ਸੀ। ਪੁਲਿਸ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਇਸ ਡੈਣ ਰੁਪਿੰਦਰ ਕੌਰ ਦੇ ਸਿਰ ਦੇ ਉੱਤੇ ਫਤੂਰ ਹੀ ਇੰਨਾ ਆਸ਼ਕੀ ਦਾ ਚੜਿਆ ਹੋਇਆ ਸੀ, ਇਹਨੇ ਮੌਤ ਦੇ ਘਾਟ ਉਤਾਰਨ ਲਈ ਇੰਨੀ ਉਤਾਵਲੀ ਸੀ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕ੍ਰਾਈਮ ਦੇ ਰਿਲੇਟਡ ਸੀਰੀਅਲ ਵੇਖ ਰਹੀ ਸੀ, ਤਰੀਕੇ ਲੱਭ ਰਹੀ ਸੀ ਕਿ ਕਿਵੇਂ ਨਾ ਕਿਵੇਂ ਮੈਂ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਕੇ ਆਪਣੇ ਜਿਹਦੇ ਨਾਲ ਨਜਾਇਜ਼ ਰਿਸ਼ਤਾ ਸੀ ਹਰਕਮਲਪ੍ਰੀਤ ਸਿੰਘ, ਪਿੰਡ ਬੱਲੂਆਣੇ ਦਾ ਰਹਿਣ ਵਾਲਾ, ਜਿਹਦਾ ਜ਼ਿਲ੍ਹਾ ਫਾਜ਼ਿਲਕਾ ਸੀ ਤੇ ਬਠਿੰਡੇ ਦੇ ਨਜ਼ਦੀਕ ਉਸਦਾ ਪਿੰਡ ਸੀ, ਉਹਦੇ ਨਾਲ ਰਹਿਣ ਲਈ ਇੰਨੀ ਉਤਾਵਲੀ ਸੀ ਕਿ ਤਰ੍ਹਾਂ ਤਰ੍ਹਾਂ ਦੇ ਤਰੀਕੇ ਲੱਭ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਲਈ ਇਹਦੇ ਸਿਰ ਦੇ ਉੱਤੇ ਜਿਵੇਂ ਕਹਿ ਦਈਏ ਕੋਈ ਸਵਾਰ ਹੋਈ ਹੋਈ ਸੀ ਚੀਜ਼। ਕਿਉਂਕਿ ਰੁਪਿੰਦਰ ਇਹ ਗੱਲ ਮੰਨੀ ਆ ਕਿ ਉਹਨੇ ਪਹਿਲਾਂ ਪਲਾਨ ਇਹ ਬਣਾਇਆ ਸੀ ਕਿ ਗੁਰਵਿੰਦਰ ਨੂੰ ਟ੍ਰੇਨ ਦੇ ਵਿੱਚੋਂ ਧੱਕਾ ਦੇ ਕੇ ਸਿੱਟ ਕੇ ਉਹਨੂੰ ਮੌਤ ਦੇ ਘਾਟ ਉਤਾਰੇ, ਪਰ ਬਾਅਦ ਦੇ ਵਿੱਚ ਇਹਨੂੰ ਲੱਗਾ ਕਿ ਜੇਕਰ ਉਵੇਂ ਉਹਦੀ ਜਿਹੜੀ ਜਾਨ ਬਚ ਗਈ ਤੇ ਫਸ ਜੂਗੀ। ਫੇਰ ਇਹਨਾਂ ਨੇ ਪਲਾਨ ਬਣਾਇਆ ਕਿ ਚਿੱਟੇ ਦਾ ਇੰਜੈਕਸ਼ਨ ਉਹਨੂੰ ਇੰਜੈਕਟ ਕਰਕੇ ਮੌਤ ਦੇ ਘਾਟ ਉਤਾਰ ਦਈਏ ਤੇ ਸਮਾਜ ਦੇ ਵਿੱਚ ਇਹ ਗੱਲ ਜਾਊਗੀ ਕਿ ਗੁਰਵਿੰਦਰ ਓਵਰਡੋਜ਼ ਦੇ ਨਾਲ ਜਿਹੜਾ ਦੁਨੀਆ ਤੋਂ ਚਲਾ ਗਿਆ, ਤੇ ਇਹਨੂੰ ਲੱਗੂ ਲੱਗਾ ਕਿ ਮੇਰੀ ਸਮਾਜ ਦੇ ਵਿੱਚ ਇੱਜ਼ਤ ਵੀ ਰਹਿ ਜੂਗੀ ਤੇ ਮੇਰਾ ਕੰਮ ਵੀ ਹੋ ਜਾਊਗਾ। ਪਰ ਇਹ ਜਿਹੜਾ ਸਕਸੈਸਫੁਲ ਇਹਦਾ ਪਲਾਨ ਨਹੀਂ ਹੋਇਆ ਤੇ ਆਖਰ ਦੇ ਵਿੱਚ ਸਾਰਿਆਂ ਨੂੰ ਪਤਾ ਕਿਸ ਤਰੀਕੇ ਦੇ ਨਾਲ ਇਹਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਭੋਲੇ ਭਾਲੇ ਇਨਸਾਨ ਨੂੰ ਉਸੇ ਦੇ ਘਰ ਦੇ ਵਿੱਚ ਪੌੜੀਆਂ ਦੇ ਵਿੱਚ ਸਿਰ ਮਾਰ-ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹੁਣ ਇਹ ਘਟਨਾ ਹੋਈ ਨੂੰ ਲਗਭਗ ਲਗਭਗ ਡੇਢ ਮਹੀਨਾ ਹੋ ਗਿਆ, ਪਰ ਮਾਂ ਗੁਰਵਿੰਦਰ ਦੀ ਉਹ ਵੀ ਰੋਂਦੀ ਕੁਰਲਾਉਂਦੀ ਆ ਤੇ ਪਿਤਾ ਕੁਲਦੀਪ ਸਿੰਘ ਉਹ ਵੀ ਰੋਂਦਾ ਕੁਰਲਾਉਂਦਾ। ਮਹੀਪਿੰਦਰ ਸਿੰਘ ਸੇਖੋਂ ਜਿਹੜੇ ਗੁਰਵਿੰਦਰ ਦੇ ਵਕੀਲ ਆ, ਉਹਨਾਂ ਦੇ ਦੱਸਣ ਮੁਤਾਬਕ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਸਾਰੀ ਰਾਤ ਨਹੀਂ ਸੌਂਦੇ ਕਿਉਂਕਿ ਘਰ ਦੇ ਵਿੱਚੋਂ ਇਕੱਲੇ ਰਹਿ ਗਏ, ਕਿਉਂਕਿ ਗੁਰਵਿੰਦਰ ਸਿੰਘ ਇਕਲੌਤਾ ਪੁੱਤਰ ਸੀ। ਰਿਸ਼ਤੇਦਾਰ ਤੇ ਜਿਹੜੇ ਸਕੇ ਸੰਬੰਧੀ ਸੀ ਉਹ ਹੁਣ ਆਪਣੋ ਆਪਣੇ ਘਰਾਂ ਦੇ ਵਿੱਚ ਜਾ ਚੁੱਕੇ ਆ, ਧੀ ਉਹਨਾਂ ਦੀ ਵਿਆਹੀ ਹੋਈ ਆ ਤੇ ਹੁਣ ਉਹ ਸਾਰੀ ਰਾਤ ਕਿਤੇ ਬੈਠ ਕੇ ਗੁਰਵਿੰਦਰ ਦੀਆਂ ਗੱਲਾਂ ਕਰਨ ਲੱਗਦੇ ਆ ਤੇ ਕਿਤੇ ਰੋਣ ਲੱਗਦੇ ਆ। ਉਹਨਾਂ ਨੇ ਆਖਿਆ ਉਹਨਾਂ ਨੂੰ ਇੱਕ ਇੱਕ ਰਾਤ ਇੱਕ ਇੱਕ ਵਰ੍ਹੇ ਦੀ ਲੱਗਦੀ ਆ। ਨਾਲ ਹੀ ਉਹਨਾਂ ਨੇ ਅਪੀਲ ਕੀਤੀ ਸੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿ ਉਹ ਮੈਂਟਲੀ ਤੌਰ ਤੇ ਇੰਨੇ ਜ਼ਿਆਦਾ ਡਿਸਟਰਬ ਹੋ ਚੁੱਕੇ ਆ, ਉਹਨਾਂ ਨੂੰ ਇਕੱਲੇ ਨਾ ਛੱਡਿਆ ਜਾਵੇ, ਉਹਨਾਂ ਦੇ ਕੋਲ ਕੋਈ ਰਿਹਾ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆ ਉਹ ਵਾਰੀਆਂ ਬੰਨ੍ਹ ਕੇ ਉਹਨਾਂ ਦੇ ਕੋਲ ਰਵੇ। ਪਰ ਜਿਹੜੀ ਗੱਲ ਹੁਣ ਇੱਕ ਹੋਰ ਸਾਹਮਣੇ ਆਈ ਆ, ਹੋਰ ਇਹ ਆ ਕਿ ਰੁਪਿੰਦਰ ਉਹ ਤਾਂ ਜੇਲ੍ਹ ਦੇ ਵਿੱਚ ਵਿਉਂਤਾਂ ਬਣਾ ਰਹੀ ਆ ਕਿ ਕਿਵੇਂ ਨਾ ਕਿਵੇਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਜੇ, ਪਰ ਗੁਰਵਿੰਦਰ ਸਿੰਘ ਦੀ ਮਾਂ ਦੇ ਸੁਪਨੇ ਦੇ ਵਿੱਚ ਆਏ ਗੁਰਵਿੰਦਰ ਨੇ ਆਪਣੀ ਮਾਂ ਨੂੰ ਇੱਕ ਗੁਹਾਰ ਲਵਾਈ ਆ ਕਿ ਮਾਂ, ਤੇਰੀ ਗੈਰ ਮੌਜੂਦਗੀ ਦੇ ਵਿੱਚ ਮੈਂ ਘਰ ਦੇ ਵਿੱਚ ਇਕੱਲਾ ਸੀ ਤੇ ਮੈਨੂੰ ਕੋਹ ਕੋਹ ਕੇ ਇਹਨਾਂ ਦੋਖੀਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਪਰ ਜਿੰਨੇ ਵੀ ਲੋਕ ਮੇਰੀ ਮੌਤ ਦੇ ਜ਼ਿੰਮੇਵਾਰ ਆ ਇਹਨਾਂ ਸਾਰਿਆਂ ਨੂੰ ਐਸੀ ਸਜ਼ਾ ਦਿਓ ਜੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਗੁਰਵਿੰਦਰ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹਦੇ ਬਜ਼ੁਰਗ ਮਾਂ-ਬਾਪ 'ਚ ਹਾਲੇ ਵੀ ਇੰਨੀ ਜਾਨ ਆ ਕਿ ਉਹ ਆਪਣੇ ਪੁੱਤ ਨੂੰ ਇਨਸਾਫ ਦਵਾ ਸਕਣ। ਰੋਂਦੀ ਰੋਂਦੀ ਗੁਰਵਿੰਦਰ ਦੀ ਮਾਂ ਨੇ ਆਪਣੇ ਪੁੱਤ ਦੇ ਨਾਲ ਜੋ ਸੁਪਨੇ ਦੇ ਵਿੱਚ ਗੱਲਾਂ ਹੋਈਆਂ ਉਹਨਾਂ ਦਾ ਜਦੋਂ ਜ਼ਿਕਰ ਕੀਤਾ ਤੇ ਉਹਦਾ ਵਾਰ-ਵਾਰ ਗੱਚ ਭਰ ਆਉਂਦਾ ਸੀ ਤੇ ਜਿਹੜੇ ਸੁਣਨ ਵਾਲੇ ਸੀ ਉਹਨਾਂ ਦਾ ਵੀ ਗੁਰਵਿੰਦਰ ਦੀ ਮਾਂ ਦੀਆਂ ਗੱਲਾਂ ਸੁਣ ਕੇ ਰੋਣਾ ਨਿਕਲ ਆਉਂਦਾ ਸੀ ਕਿ ਕਿਵੇਂ ਇੱਕ ਮਾਂ ਜਿਹਦਾ ਪੁੱਤ ਜਿਹਨੂੰ ਹੱਸਦੇ ਵਸਦੇ ਨੂੰ ਘਰ ਦੇ ਵਿੱਚ ਛੱਡ ਕੇ ਗਈ ਸੀ, ਬੜੇ ਚਾਵਾਂ ਨਾਲ ਨੂੰਹ ਵਿਆਹ ਕੇ ਲਿਆਈ ਸੀ, ਬੜੀਆਂ ਆਸਾਂ ਉਮੀਦਾਂ ਸੀ ਕਿ ਸਾਡੇ ਬੁਢਾਪੇ ਦੇ ਵਿੱਚ ਨੂੰਹ ਸਾਡੀ ਸੇਵਾ ਕਰੂਗੀ, ਸਾਡੀ ਵੰਸ਼ ਵਧਾਊਗੀ, ਪਰ ਕੁਲੈਹਣੀ ਨੇ ਉਹਨਾਂ ਦਾ ਵੰਸ਼ ਤਾਂ ਕੀ ਵਧਾਉਣਾ ਸੀ, ਉਹਨਾਂ ਦੇ ਕੁੱਲ ਦਾ ਨਾਸ ਕਰ ਦਿੱਤਾ, ਉਹਨਾਂ ਨੂੰ ਕਿਤੇ ਜਿਉਂਦੇ ਜੀ ਛੱਡਿਆ ਹੀ ਨਹੀਂ, ਉਹਨਾਂ ਨੂੰ ਐਡਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਕੁਲੈਹਣੀ ਨੇ ਹਨੇਰਾ ਭਰ ਦਿੱਤਾ ਜਿਹੜਾ ਸਦਾ ਸਦਾ ਦੇ ਲਈ ਉਹਨੂੰ ਕੋਈ ਚਾਹ ਕੇ ਵੀ ਹਨੇਰੇ ਨੂੰ ਮਿਟਾ ਨਹੀਂ ਸਕਦਾ।
ਸਭ ਤੋਂ ਵੱਡੀ ਗੱਲ ਆ ਕਿ ਮਾਵਾਂ ਦੇ ਲਈ ਪੁੱਤਾਂ ਨੂੰ ਇਸ ਤਰੀਕੇ ਦੇ ਨਾਲ ਤੋਰਨਾ ਬੜਾ ਔਖਾ ਹੁੰਦਾ, ਤੇ ਗੁਰਵਿੰਦਰ ਦੀ ਮਾਂ ਨੂੰ ਸਭ ਤੋਂ ਵੱਡਾ ਜਿਹੜਾ ਝਟਕਾ ਲੱਗਾ ਕਿ ਊਂ ਆਮ ਆਪਾਂ ਕਹਿ ਦਿੰਦੇ ਆ ਕਿਸੇ ਬਿਮਾਰੀ ਕਰਕੇ ਜਾਂ ਦੁਰਘਟਨਾ ਦੇ ਹੋਣ ਕਰਕੇ ਵੀ ਜੇ ਨਾ ਹੁੰਦਾ ਤੇ ਬਚਾਅ ਹੋ ਜਾਂਦਾ, ਪਰ ਆਪਣੇ ਹੀ ਘਰ ਦੇ ਵਿੱਚ ਉਸੇ ਦੀ ਧਰਮ ਪਤਨੀ, ਉਸੇ ਦੀ ਨੂੰਹ ਵੱਲੋਂ ਐਡਾ ਵੱਡੀ ਘਿਨਾਉਣੀ ਹਰਕਤ ਕੀਤੀ ਗਈ, ਇਹ ਸਭ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ। ਇਸ ਕਰਕੇ ਗੁਰਵਿੰਦਰ ਦੀ ਮਾਂ ਕਹਿੰਦੀ ਕਿ ਜਦੋਂ ਅੱਖਾਂ ਮੀਚ ਕੇ ਸੌਂਦੀ ਆ, ਉਹਨੂੰ ਉਹਦੇ ਪੁੱਤ ਦੀ ਚੀਕਾਂ ਮਾਰਦੇ ਦੀ, ਆਪਣੀ ਜਾਨ ਬਚਾਉਂਦੇ ਦੀ, ਜਿਵੇਂ ਉਹ ਕੋਠੇ ਤੇ ਭੱਜਿਆ ਸੀ ਕਮਰੇ ਦੇ ਵਿੱਚੋਂ, ਸਿਰਫ ਦੋ ਤਿੰਨ ਸੈਕਿੰਡਾਂ ਦੀ ਜਿਹੜੀ ਘਾਟ ਸੀ, ਜੇਕਰ ਉਹ ਦੋ ਤਿੰਨ ਸੈਕਿੰਡ ਪਹਿਲਾਂ ਪਹੁੰਚ ਜਾਂਦਾ ਤੇ ਕੁੰਡੀ ਲਾ ਲੈਂਦਾ ਤੇ ਗੁਰਵਿੰਦਰ ਦੀ ਜਾਨ ਆ ਜਿਹੜੀ ਉਹ ਬਚ ਜਾਣੀ ਸੀ। ਸਿਰਫ ਉਹ ਕਹਿੰਦੇ ਸਾਨੂੰ ਉਹੀ ਦਿਸਦਾ, ਸਾਡਾ ਪੁੱਤ ਸਾਡੇ ਘਰ ਦੇ ਵਿੱਚ ਲਹੂ ਲੁਹਾਨ ਹੋਇਆ ਫਿਰਦਾ। ਬਹੁਤ ਔਖਾ ਹੁੰਦਾ ਇਸ ਤਰੀਕੇ ਦੀ ਜਿਹੜੀ ਉਹ ਸੱਟ ਵੱਜਦੀ ਆ ਉਹਨੂੰ ਬਰਦਾਸ਼ਤ ਕਰਨਾ।